ਮੈਂ ਵਿਪਨ ਕੁਮਾਰ, ਸਾਨੂੰ ਭਗਵਾਨ ਦਾਸ ਨੂਰਪੁਰ ਬੇਦੀ ਤੇ ਰਹਿਣੇ ਵਾਲੇ ਹੈ ਤੇ ਸੀ.ਐੱਮ ਯੋਗਸ਼ਾਲਾ ਦਾ ਲਾਭ ਮੈਂ ਵੀ ਉਠਾ ਰਿਹਾ ਹਾਂ। ਮੇਰਾ weight ਥੋੜ੍ਹਾ ਜ਼ਿਆਦਾ ਸੀਗਾ ਤੇ ਮੈਨੂੰ ਇੱਦਾਂ ਹੀ ਪਤਾ ਲੱਗਿਆ ਆਪਣੇ ਯਾਰਾਂ ਦੋਸਤਾਂ ਤੇ ਵੀ ਸੀ.ਐੱਮ ਭਗਵੰਤ ਮਾਨ ਜੀ ਨੇ ਪੰਜਾਬ ਵਾਸਤੇ ਆਪਣਾ ਯੋਗਾ ਕਲਾਸ ਸ਼ੁਰੂ ਕੀਤੀ ਹੈ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹਨਾਂ ਨੇ ਆਪਣੇ ਕੈਂਪ ਲਾਣੇ ਸ਼ੁਰੂ ਕੀਤੇ ਤੇ ਸਾਡੇ ਨੂਰਪੁਰ ਬੇਦੀ ਦੇ ਵਿੱਚ ਵੀ ਇਹਨਾਂ ਨੇ ਕੈਂਪ ਲਾਇਆ ਤੇ ਮੈਨੂੰ ਪਤਾ ਲੱਗਿਆ ਤੇ ਮੈਂ ਜਦੋਂ ਜੁਆਇਨਿੰਗ ਕੀਤੀ ਆ ਕੇ।
ਮੇਰਾ ਨਾਮ ਵਨੀਤਾ ਰਾਣਾ ਹੈ, ਮੈਂ ਲਸਾੜੀ ਪਿੰਡ ਦੀ ਰਹਿਣ ਵਾਲੀ ਹਾਂ ਤੇ ਅਸੀਂ ਇੱਕ ਪਿਛਲੇ ਇੱਕ ਸਾਲ ਤੋਂ ਯੋਗਾ ਕਲਾਸ ਜੁਆਇਨ ਕੀਤੀ ਹੋਈ ਹੈ, ਜਿਸ ਦਾ ਸਾਨੂੰ ਬਹੁਤ ਜ਼ਿਆਦਾ ਲਾਭ ਹੈ। ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸੀ.ਐੱਮ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡਾਂ ਦੇ ਲਈ ਇੰਨਾ ਵਧੀਆ ਉਪਰਾਲਾ ਕੀਤਾ। ਜੋ ਸਾਡੇ ਯੋਗਾ ਟ੍ਰੇਨਰ ਨੇ, ਉਹ ਸਾਨੂੰ ਬਹੁਤ ਵਧੀਆ ਗਾਈਡੈਂਸ ਦੇ ਰਹੇ ਨੇ ਤੇ ਬਹੁਤ ਵਧੀਆ ਸਾਨੂੰ ਮਤਲਬ ਯੋਗਾ ਕਰਵਾ ਰਹੇ ਨੇ। ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਪਿਛਲੇ ਇੱਕ ਸਾਲ ਤੋਂ ਮੈਂ ਯੋਗਾ ਜੁਆਇਨ ਕੀਤਾ ਹੋਇਆ ਹੈ ਕਿ ਮੇਰੇ ਤਿੰਨ ਸਜੇਰੀਅਨ ਹੋਏ ਸੀਗੇ, ਜਿਨ੍ਹਾਂ ਦੇ ਕਾਰਨ ਕਿ ਮੇਰੀ ਜਿਹੜੀ ਪਿੱਠ ਹੈ ਨਾ, ਉਹਦੇ ਵਿੱਚ ਐਨਸਥੀਸੀਆ ਲੱਗਣ ਦੇ ਕਾਰਨ ਮੇਰੀ ਪਿੱਠ ਦੇ ਵਿੱਚ ਅਕੜਾਪਨ ਆ ਜਾਂਦਾ ਸੀਗਾ ਔਰ ਪਿਛਲੇ ਇੱਕ ਸਾਲ ਤੋਂ ਮੈਂ ਯੋਗਾ ਜੁਆਇਨ ਕੀਤਾ ਹੋਇਆ ਹੈ, ਜਿਸ ਦੇ ਨਾਲ ਇਹ ਮੇਰੀ ਪ੍ਰੋਬਲਮ ਬਿਲਕੁਲ ਖਤਮ ਹੋ ਗਈ ਤੇ ਇਸ ਸਰਦੀਆਂ ਦੇ ਵਿੱਚ ਵੀ ਮੈਨੂੰ ਬਹੁਤ ਜ਼ਿਆਦਾ ਰਿਲੈਕਸੇਸ਼ਨ ਮਿਲੀ।
ਜੀ ਇੱਕ ਘੰਟਾ ਯੋਗਾ ਕਲਾਸ ਕਰਨੀ ਔਰ ਮੇਰੇ weight ਨੂੰ ਬਹੁਤ ਜ਼ਿਆਦਾ ਫਰਕ ਪਿਆ ਜੀ। ਤੇ ਮੈਂ ਸੀ.ਐੱਮ ਭਗਵੰਤ ਮਾਨ ਜੀ ਦਾ ਬਹੁਤ ਜ਼ਿਆਦਾ thank you ਕਰਦਾ ਹੈ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਨਵੀਂ ਕ੍ਰਾਂਤੀ, ਯਾਨੀ ਕਿ ਤਕਰੀਬਨ ਬਹੁਤ ਹੀ ਜ਼ਿਆਦਾ ਸਾਨੂੰ ਫਾਇਦੇ ਬਹੁਤ ਹੈ।
ਸਾਡੀਆਂ ਕਲਾਸਿਸ ਚੱਲ ਰਹੀਆਂ ਨੇ, ਇਹਨਾਂ ਦੀ ਫ੍ਰੀ ਆਫ ਕਾਸਟ ਹੈ, ਇਹਦੀ ਕੋਈ ਕੋਸਟ ਨਹੀਂ ਹੈਗੀ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਇਹ ਕੈਂਪ ਚੱਲ ਰਹੇ ਨੇ, ਉਹ ਪਲੀਜ਼ ਇਸ ਕੈਂਪ ਨੂੰ ਜੁਆਇਨ ਕਰੋ। ਇਸ ਕੈਂਪ ਦੇ ਬਹੁਤ ਜ਼ਿਆਦਾ ਫਾਇਦੇ ਨੇ।
ਤੋ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਇਹ ਯੋਗਾ ਕਲਾਸ ਕੰਟੀਨਿਊ ਚੱਲਦੀ ਰਹੇ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਆ। Thank you.